ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀ ਕੱਲ੍ਹ ਨੂੰ ਜਾਣੀ ਕਿ ਚੌਵੀ ਤਰੀਕ ਦਿਨ ਵੀਰਵਾਰ ਨੂੰ ਆਪਣਾ ਵੱਡਾ ਇਕੱਠ ਮੋਹਾਲੀ ਵਿਖੇ ਰੱਖਿਆ ਗਿਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਠੱਗ ਏਜੰਟਾਂ ਤੋਂ ਪੀੜਤ ਨੇ, ਤੁਸੀਂ ਇੱਕ ਫਲੈਕਸ ਬਣਵਾ ਕੇ ਲੈ ਕੇ ਆਉਣੀ ਆ ਆਪਣੇ ਏਜੰਟ ਦੀ, ਜਿਹਦੇ ਉੱਤੇ ਉਹਦੀ ਫੋਟੋ ਤੇ ਉਹਦੇ ਇਮੀਗ੍ਰੇਸ਼ਨ ਦਫ਼ਤਰ ਤੇ ਉਹਦਾ ਡਾਟਾ, ਮਤਲਬ ਐਡਰੈਸ ਵਗੈਰਾ ਸਾਰਾ ਕੁਝ ਲਿਖਿਆ ਹੋਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਜਿੱਥੇ ਰਹਿੰਦੇ ਨੇ, ਜਿਹੜੀ ਸੁਸਾਇਟੀ 'ਚ, ਜਿਹੜੇ ਲੋਕਾਂ 'ਚ ਵਿਚਰਦੇ ਨੇ, ਵੀ ਇਹ ਜਿਹੜਾ ਪੈਸੇ ਤੇ ਐਸ਼ ਕਰਦੇ ਨੇ, ਇਹ ਠੱਗੀ ਦਾ, ਇਹ ਚੋਰੀ ਦਾ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਖਾਧਾ ਹੋਇਆ। ਹੁਣ ਦੇਖੋ ਕੋਈ ਕਿਵੇਂ ਪੈਸੇ ਦਿੰਦਾ, ਪੈਸੇ ਜਿਹੜੇ ਮਤਲਬ ਬਾਹਰ ਜਾਣ ਲਈ ਦਿੰਦੇ ਆ ਨਾ ਲੋਕ, ਕਿਸੇ ਦੇ ਕੋਲ ਨਹੀਂ ਹੁੰਦੇ। ਸੌ ਚੋਂ ਦਸ ਪਰਸੈਂਟ ਲੋਕਾਂ ਦੇ ਕੋਲੇ ਪੈਸਾ ਅੱਜ ਦੀ ਘੜੀ। ਕੋਈ ਜ਼ਮੀਨ ਵੇਚ ਕੇ ਦਿੰਦਾ, ਕੋਈ ਕਿਤੋਂ ਹੀਲਾ ਕਰਕੇ ਦਿੰਦਾ, ਕੋਈ ਕਿਤੋਂ। ਉਹ ਵਿਚਾਰੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦੀ ਜ਼ਿੰਦਗੀ ਨਰਕ ਬਣਾ ਕੇ ਰੱਖ ਦਿੰਦੇ ਨੇ ਬਾਈ। ਇਹ ਪੰਜਾਬ ਦੀ ਨੌਜਵਾਨੀ ਦੀ ਬਰਬਾਦੀ ਕਰਦੇ। ਉਹ ਬੰਦਾ ਵੀਹ ਪੰਜਾਹ ਲੱਖ ਦੀ ਠੱਗੀ ਖਾ ਕੇ ਫਿਰ ਕੋਈ ਨਸ਼ੇ ਦਾ ਸ਼ਿਕਾਰ ਹੋ ਜਾਂਦਾ, ਕੋਈ ਮਾੜੇ ਰਾਹਾਂ 'ਤੇ ਤੁਰ ਪੈਂਦਾ। ਨਾ ਉਹਨਾਂ ਦੇ ਕੋਈ ਹੱਲ ਬਣਦੇ ਨੇ, ਥਾਣਿਆਂ 'ਚ ਉਹਨਾਂ ਦਾ ਨਹੀਂ ਕੋਈ ਹੱਲ ਬਣਦਾ, ਕਚਹਿਰੀਆਂ 'ਚ ਉਹਨਾਂ ਦਾ ਕੋਈ ਹੱਲ ਨਹੀਂ ਬਣਦਾ। ਇਹ ਡਰਦੇ ਕਿਹੜੀ ਚੀਜ਼ ਤੋਂ ਨੇ? ਇਹ ਡਰਦੇ ਨੇ ਜਲੂਸ ਤੋਂ ਬਾਈ। ਸੋਸ਼ਲ ਮੀਡੀਆ 'ਤੇ ਇਹਨਾਂ ਦਾ ਜਲੂਸ ਨਿਕਲ। ਆਪਣਾ ਘੱਟੋ ਘੱਟ ਭਾਨੇ ਬਾਈ ਵਾਲੇ ਪੇਜ ਦੀ ਰੀਚ ਕਿੰਨੀ ਆ? ਸੌ ਪੇਜ ਆਪਣੇ ਅੰਡਰ ਚੱਲਦਾ, ਠੀਕ ਆ। ਆਪਾਂ ਸਾਰੇ ਪੇਜਾਂ 'ਤੇ ਇਹਨਾਂ ਦਾ ਜਲੂਸ ਕੱਢਾਂਗੇ। ਤੁਸੀਂ ਫਲੈਕਸਾਂ ਬਣਵਾ ਕੇ ਲੈ ਕੇ ਆਉਣੀਆਂ ਨੇ, ਇਹ ਗੱਲ ਤੁਸੀਂ ਯਾਦ ਰੱਖਿਓ। ਹੁਣ ਵਿੱਚ ਬੰਦੇ ਸੋਚਣਗੇ ਵੀ ਸਾਡੇ ਪੈਸੇ ਪਟਿਆਲੇ ਫਸੇ ਹੋਏ ਆ ਜਾਂ ਕਿਤੇ ਹੋਰ ਬਠਿੰਡੇ, ਬਰਨਾਲੇ, ਜਿੱਥੇ ਵੀ। ਤੇ ਬਾਈ ਇਹ ਨਾ ਤੁਸੀਂ ਸੋਚਿਓ ਵੀ ਅਸੀਂ ਮੋਹਾਲੀ ਕੀ ਕਰਨ ਜਾਣਾ, ਕਿਉਂਕਿ ਯਾਰ ਸਾਡੀ ਕੋਈ ਇਹ ਪਰਸਨਲ ਲੜਾਈ ਤਾਂ ਹੈ ਨਹੀਂ। ਤਿੰਨ ਚਾਰ ਸਾਲ ਹੋ ਗਏ ਲੱਗਿਆਂ ਨੂੰ। ਇਹ ਚੀਜ਼ ਪਿੱਛੇ ਅਸੀਂ ਬਹੁਤ ਕੁਛ ਝੱਲਿਆ। ਸਾਡੇ ਬਾਈ ਨੇ ਤੁਹਾਨੂੰ ਪਤਾ ਹੀ ਆ ਪਹਿਲਾਂ ਕਿੰਨਾ ਤਸ਼ੱਦਦ ਹੋਇਆ, ਉਹ ਵੀ ਏਜੰਟਾਂ ਕਰਕੇ ਹੋਇਆ। ਹੁਣ ਵੀ ਇਹ ਪ੍ਰਸ਼ਾਸਨ ਕੋਲ ਜਾ ਰਹੇ ਸੀ ਵੀ ਭਾਨੇ 'ਤੇ ਕਾਰਵਾਈ ਕਰੋ, ਐਂ ਕਰੋ, ਐਂ ਕਰੋ। ਉਹ ਕਾਹਦੀ ਕਾਰਵਾਈ ਕਰਨ ਬਾਈ, ਤੁਸੀਂ ਇਹ ਤਾਂ ਦੱਸੋ। ਇੱਕ ਰੁਪਈਆ ਕਦੇ ਕਿਸੇ ਤੋਂ ਲੈ ਕੇ ਖਾਧਾ ਹੋਵੇ, ਉਹ ਸਾਬਤ ਕਰ ਦੇਣ ਏਜੰਟ। ਅੱਜ ਕੱਲ੍ਹ ਨਾ ਜੇ ਕੋਈ ਆਪਾਂ ਕਿਸੇ ਤੋਂ ਪੰਜ ਸੌ ਰੁਪਈਏ ਵੀ ਲੈ ਲਈਏ ਜਾਂ ਕੁਛ, ਇਲਜ਼ਾਮ ਬਿਨਾਂ ਗੱਲੋਂ ਵੀ ਲੱਗ ਜਾਂਦੇ ਨੇ ਲੋਕਾਂ 'ਤੇ। ਇੱਥੇ ਤਾਂ ਫੇਰ ਮਤਲਬ ਤਿੰਨ ਚਾਰ ਸਾਲ ਹੋ ਗਏ ਬਾਈ ਨੂੰ ਲੱਗੇ ਨੂੰ ਇਹਨਾਂ ਦੇ ਖਿਲਾਫ, ਐਡੇ ਵੱਡੇ ਮਾਫੀਆ ਦੇ। ਇਹ ਸਾਰੇ ਇਕੱਠੇ ਹੋ ਰਹੇ ਨੇ ਆਪਸ 'ਚ, ਪੈਸੇ ਇਕੱਠੇ ਕਰ ਕਰ ਇਹ ਚਾਹੁੰਦੇ ਨੇ, ਮੁੱਖ ਮੰਤਰੀ ਸਾਹਿਬ ਕੋਲ ਜਾਂਦੇ ਆ, ਪ੍ਰਸ਼ਾਸਨ ਕੋਲ ਜਾਂਦੇ ਆ, ਐਸ ਐਸ ਪੀ ਡੀ ਸੀ ਕੋਲ ਜਾਂਦੇ ਆ ਵੀ ਕੋਈ ਕਾਰਵਾਈ ਕਰੋ ਇਹਨਾਂ 'ਤੇ। ਗੱਲ ਦੱਸਦਾ, ਲੀਲਾ ਭਵਨ ਦੀ ਮਾਰਕੀਟ ਸਾਰਿਆਂ ਨੂੰ ਪਤਾ ਵੀ ਅੱਜ ਤੋਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਉੱਥੇ ਕੀ ਸਿਸਟਮ ਸੀ। ਉੱਥੇ ਚਾਲੀ ਪੰਜਾਹ ਇੰਸਟੀਟਿਊਟ ਤੀ, ਇਮੀਗ੍ਰੇਸ਼ਨ ਦਫ਼ਤਰ ਤੀ ਪੂਰਾ, ਮਤਲਬ ਜਿੰਨੇ ਵੀ ਨੌਜਵਾਨ ਬਾਰ੍ਹਵੀਂ ਕਰਦੇ ਤੀ ਉੱਥੇ ਫਸਦੇ ਤੀ ਜਾ ਕੇ। ਜਿਹੜੇ ਵਿਚਾਰੇ ਪੜ੍ਹ ਲਿਖ ਕੇ ਘਰਾਂ 'ਚ ਬੈਠੇ ਤੀ ਜਾਂ ਜਿਹੜੇ ਅਨਪੜ੍ਹ ਤੀ, ਉਹ ਫਰਾਡ ਏਜੰਟਾਂ ਕੋਲ ਫਸਦੇ ਤੀ ਜਾ ਕੇ, ਠੱਗੀ ਦਾ ਸ਼ਿਕਾਰ ਹੋ ਰਹੇ ਤੀ ਪੂਰੇ ਕੁੱਲ ਮਿਲਾ ਕੇ। ਇਹ ਮਾਫੀਆ ਨੂੰ ਤਾਂ ਠੱਲ ਪਈ ਓ ਪਈ ਆ, ਠੀਕ ਆ, ਇਹਨਾਂ ਦਾ ਤਾਂ ਕੰਮ ਬੰਦ ਕਰਾਇਆ ਹੀ ਕਰਾਇਆ। ਪਰ ਜਿਹੜੀ ਪੰਜਾਬ ਦੀ ਨੌਜਵਾਨੀ ਨੇ ਇੱਕੋ ਚੀਜ਼ ਮਿੱਥ ਲਈ ਤੀ ਵੀ ਇੱਥੇ ਕੁਛ ਨਹੀਂ ਹੈਗਾ ਪੰਜਾਬ ਦੇ ਵਿੱਚ, ਅਸੀਂ ਜਾਣਾ ਹੀ ਬਾਹਰ ਆ, ਜਾਣਾ ਹੀ ਬਾਹਰ ਆ।
ਅੱਜ ਜਿੰਨੇ ਨੌਜਵਾਨ ਬਾਰ੍ਹਵੀਂ ਕਰਕੇ ਨਿਕਲਦੇ ਨੇ ਨਾ, ਉਹਨਾਂ 'ਚੋਂ ਇੱਕ ਅੱਧਾ ਹੀ ਆਈਲੈਟਸ ਕਰਦਾ, ਬਾਕੀ ਸਾਰੇ ਮੁੰਡੇ ਕਾਲਜਾਂ 'ਚ ਨੂੰ ਮੁੜ ਪਏ ਬਾਈ, ਪੰਜਾਬ 'ਚ ਰਹਿਣ ਲੱਗ ਗਏ, ਪੜ੍ਹਾਈਆਂ ਕਰਨ ਲੱਗ ਗਏ। ਉਹਨਾਂ ਨੇ ਸੋਚਿਆ ਵੀ ਬਾਹਰੇ ਜਾ ਕੇ ਵੀ ਕੁਛ ਕਰਨਾ, ਆਪਾਂ ਇੱਥੇ ਰਹਿ ਕੇ ਕੁਛ ਕਰੀਏ। ਮਤਲਬ ਬਾਹਰਲੀ ਜਿਹੜੀ ਆਪਣੇ ਪੰਜਾਬ ਦੀ ਪ੍ਰਵਾਸ ਦਾ ਦੁੱਖ ਸੀ, ਉਹਨੂੰ ਠੱਲ ਪਾਈ ਗਈ ਬਾਈ ਬਹੁਤ ਵੱਡੀ। ਕੋਈ ਬੰਦਾ ਸਮਝੇ ਚਾਹੇ ਨਾ ਸਮਝੇ, ਇਹ ਭਾਨੇ ਸਿੱਧੂ ਬਾਈ ਕਰਕੇ ਹੋਇਆ ਸਾਰਾ ਕੁਛ। ਕਿਉਂਕਿ ਜਦੋਂ ਚੰਡੀਗੜ੍ਹ ਦੇ ਵਿੱਚ ਪਹਿਲੀ ਵਾਰ ਇਹ ਮਸਲਾ ਉੱਠਿਆ ਸੀ ਨਾ, ਉਦੋਂ ਉਹ ਏਜੰਟਾਂ ਨੇ ਕੀ ਕੀਤਾ ਸੀ, ਬਹੁਤ ਧਮਕੀਆਂ ਦਵਾਈਆਂ। ਅਤੇ ਉਹ ਤੁਹਾਨੂੰ ਪਤਾ ਵੀ ਬੰਦਾ ਡਰਨ ਡਰਾਉਣ ਵਾਲਾ ਤਾਂ ਹੈ ਨਹੀਂ, ਜ਼ਿੰਦਗੀ ਦੀ ਪਰਵਾਹ ਨਹੀਂ। ਉੱਥੋਂ ਕੰਮ ਉਲਟ ਪੈ ਗਿਆ। ਉਹਨਾਂ ਨੂੰ ਤਾਂ ਐਂ ਸੀ ਵੀ ਡਰਾ ਲਾਂਗੇ, ਧਮਕਾ ਲਾਂਗੇ। ਉਹ ਸਮਾਂ 'ਤੇ ਉੱਥੋਂ ਪਰਮਾਤਮਾ ਨੇ ਕਿਰਪਾ ਕਰਨੀ ਹੁੰਦੀ ਹੈ ਪੰਜਾਬ ਨੂੰ ਬਚਾਉਣ ਵਾਲੀ, ਉਹ ਵੱਡੀ ਲੜਾਈ ਚੱਲ ਪਈ। ਚਲੋ ਅਸੀਂ ਤਾਂ ਕਰਨ ਕਰਾਉਣ ਵਾਲੇ ਬਾਈ ਕੋਈ ਨਹੀਂ, ਸਭ ਕਰਨ ਕਰਾਉਣ ਵਾਲਾ ਪਰਮਾਤਮਾ, ਪਰ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਤੁਹਾਡੇ ਸਾਥ ਨਾਲ ਇਹ ਸਾਰਾ ਕੁਛ ਹੋ ਰਿਹਾ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ। ਅਤੇ ਤੁਹਾਨੂੰ ਪਤਾ ਹੀ ਹੈ ਬਾਈ, ਇਹ ਲੜਾਈ ਕਿਸੇ ਇੱਕ ਬੰਦੇ ਦੇ ਲੜਨ ਦੀ ਨਹੀਂ, ਜੇ ਸਾਰਾ ਪੰਜਾਬ ਨਾਲ ਖੜ੍ਹਾ ਤਾਂ ਹੁਣ ਤੱਕ ਐਡੀ ਬੜੀ ਲੜਾਈ ਵਿੱਢ ਕੇ ਲੜਦੇ ਆ ਰਹੇ ਹਾਂ। ਕਿਉਂਕਿ ਪਹਿਲਾਂ ਵੀ ਬਾਈ 'ਤੇ ਤੁਹਾਨੂੰ ਪਤਾ ਕਿੰਨੇ ਪਰਚੇ ਪਾਤੇ ਸੀ, ਝੂਠੇ ਪਰਚੇ ਚੱਕ ਕੇ ਅੰਦਰ ਕਰਤਾ ਸੀ। ਜੇ ਲੋਕ ਮਤਲਬ ਉਦੋਂ ਨਾਲ ਖੜ੍ਹ ਗਏ ਤਾਂ ਬਾਈ ਬਾਹਰ ਆਇਆ, ਨਹੀਂ ਕੋਈ ਆਸ ਉਮੀਦ ਨਹੀਂ ਤੀ। ਉਹ ਮਤਲਬ ਲੋਕ ਹੀ ਬਹੁਤ ਜ਼ਿਆਦਾ ਆ ਗਏ, ਠੀਕ ਆ। ਅਤੇ ਹੁਣ ਵੀ ਤੁਹਾਡੇ ਸਹਿਯੋਗ ਦੀ ਲੋੜ ਆ ਮਿੱਤਰੋ, ਜੇ ਤੁਸੀਂ ਨਾਲ ਖੜ੍ਹੇ ਹੋ, ਪਹਿਲਾਂ ਨਾਲ ਖੜ੍ਹੇ ਸੀ ਤਾਂ ਹੀ ਬਾਈ ਨੇ ਆ ਕੇ ਬਾਹਰ ਝੁਕਿਆ ਨਹੀਂ, ਦਬਿਆ ਨਹੀਂ, ਚੁੱਪ ਨਹੀਂ ਕਰਿਆ, ਇਹ ਲੜਾਈ ਜਾਰੀ ਰੱਖੀ। ਬਹੁਤ ਕੁਛ ਹੋਇਆ ਯਾਰ, ਬਹੁਤ ਪਰਸਨਲ ਚੀਜ਼ਾਂ ਨੇ ਜਿਹੜੀਆਂ ਸੋਸ਼ਲ ਮੀਡੀਆ 'ਤੇ ਅਸੀਂ ਦੱਸ ਵੀ ਨਹੀਂ ਸਕਦੇ, ਸਾਡੀ ਟੀਮ ਨੂੰ ਪਤਾ ਨਹੀਂ ਜੋ ਕੁਛ ਹੋਇਆ, ਜੋ ਕੁਛ ਉਹ ਸਮੇਂ 'ਚ ਬੀਤਿਆ। ਹੋਰ ਬੰਦਾ ਹੁੰਦਾ ਕਿ ਅਗਲਾ ਚੁੱਪ ਕਰ ਜਾਂਦਾ ਬਾਈ, ਪਰਿਵਾਰਾਂ ਤੱਕ ਪਰਚੇ ਕਰਤੇ ਸੀ ਇਹ ਸਰਕਾਰ ਨੇ। ਚਲੋ ਕੋਈ ਗੱਲ ਨਹੀਂ, ਗੱਲ ਹੈ ਪੰਜਾਬ ਦੀ, ਤੁਹਾਨੂੰ ਇੰਨਾ ਪਿਆਰ ਦਿੱਤਾ, ਤੁਸੀਂ ਸਾਥ ਦਿੱਤਾ, ਬਾਈ ਨੂੰ ਬਾਹਰ ਕਢਾਇਆ, ਕਿ ਲੜਾਈ ਓਕਣੇ ਫੇਰ ਜਾਰੀ ਆ। ਅਤੇ ਇੱਕ ਮੇਰੀ ਬੇਨਤੀ ਉਹ ਨੌਜਵਾਨਾਂ ਨੂੰ ਆ, ਦੇਖੋ ਹੁਣ ਕਿਸੇ ਕਾਲਜ 'ਚ ਤੁਹਾਨੂੰ ਪਤਾ ਵੋਟਾਂ ਨਹੀਂ ਪੈਂਦੀਆਂ, ਪੋਸਟਰ ਲਾਉਂਦੇ ਨੇ, ਗਰੁੱਪ ਬਣਾਉਂਦੇ ਨੇ ਵੀ ਆਹ ਸਾਡਾ ਪ੍ਰਧਾਨ ਆ ਫਲਾਣਾ, ਟੂਰਨਾਮੈਂਟਾਂ 'ਤੇ ਜਾਂਦੇ ਨੇ। ਨੌਜਵਾਨਾਂ ਨੂੰ ਬੜਾ ਚਾਅ ਆ, ਘੱਟੋ ਘੱਟ ਵੀਹ ਵੀਹ ਪੰਜਾਹ ਪੰਜਾਹ ਗੱਡੀਆਂ ਇਕੱਠੀਆਂ ਕਰਕੇ ਰੈਲੀਆਂ ਕਰਦੇ ਨੇ, ਕੁਛ ਕਰਦੇ ਨੇ। ਚਲੋ ਠੀਕ ਆ, ਉਹ ਤੁਹਾਡੀ ਇੱਛਾ ਬਾਈ, ਤੁਹਾਡੀ ਖੁਸ਼ੀ ਹੈ ਜਿਹੜੀ ਚੀਜ਼ 'ਚ ਤੁਸੀਂ ਕਰਦੇ ਹੋ, ਪਰ ਤੁਹਾਡੇ ਅੱਗੇ ਬੇਨਤੀ ਆ ਵੀ ਉਹ ਤੁਸੀਂ ਬੇਫਾਲਤੂ ਕੰਮ ਕਰ ਰਹੇ ਹੋ, ਗੁੱਸਾ ਨਾ ਕਰਿਓ ਚਲੋ ਵੀ, ਪਰ ਤੁਸੀਂ ਇਹ ਲੜਾਈ 'ਚ ਆਓ, ਇੱਧਰ ਆਓ, ਤੁਸੀਂ ਪੰਜਾਬ ਲਈ ਲੜੋ, ਹੱਕਾਂ ਲਈ ਲੜੋ, ਅਤੇ ਜਿਹੜੇ ਮਤਲਬ ਲੋਕ ਪੀੜਤ ਨੇ ਉਹਨਾਂ ਨੂੰ ਦੁੱਖ ਤੋਂ ਛੁਟਕਾਰਾ ਦਵਾਈਏ, ਸਾਡਾ ਸਾਥ ਦਿਓ, ਸਾਡੇ ਨਾਲ ਲੱਗੋ। ਕਿਉਂਕਿ ਸਾਡੀ ਕੋਈ ਨਾ ਇਹ ਪਰਸਨਲ ਲੜਾਈ ਆ, ਨਾ ਕੋਈ ਪੋਲੀਟੀਕਲ ਲੜਾਈ ਆ, ਇਹ ਲੜਾਈ ਆ ਲੋਕਾਂ ਦੇ ਹੱਕਾਂ ਦੀ, ਪੰਜਾਬ ਨੂੰ ਬਚਾਉਣ ਦੀ, ਅਤੇ ਠੱਗ ਏਜੰਟ ਮਾਫੀਆ ਜਿਹੜੀ ਇਹਦੇ ਖਿਲਾਫ। ਅਤੇ ਜਿਹੜੇ ਵੀ ਗਰੁੱਪਾਂ ਵਾਲੇ ਬਾਈ ਨੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਉੱਥੇ ਤਾਂ ਗੱਡੀਆਂ ਇਕੱਠੀਆਂ ਕਰਕੇ ਵਗ ਜਾਂਦੇ ਹੋ, ਮੰਤਰੀਆਂ ਲੀਡਰਾਂ ਦੇ ਮਗਰ ਤਾਂ ਵਗ ਜਾਂਦੇ ਹੋ, ਇੱਥੇ ਵੀ ਜ਼ਰੂਰ ਪਹੁੰਚਿਆ ਕਰੋ ਬਾਈ। ਹੱਕ ਸੱਚ ਦੀ ਲੜਾਈ ਆ, ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਕਿਉਂਕਿ ਇਹ ਸਾਰਿਆਂ ਨੂੰ ਪਤਾ ਵੀ ਕੌਣ ਸਹੀ ਆ ਕੌਣ ਗਲਤ ਆ, ਇੰਨਾ ਕੁ ਤਾਂ ਸਾਰਿਆਂ ਨੂੰ ਪਤਾ। ਚਾਹੇ ਆਪਾਂ ਕਿਸੇ ਪਾਰਟੀ ਦੇ ਮਗਰ ਲੱਗੇ ਹੋਏ ਹਾਂ, ਇਹ ਚੀਜ਼ਾਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਕਰਨ ਦੀ ਲੋੜ ਹੈ, ਕਿਉਂਕਿ ਸਿਆਸਤ ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਤੁਹਾਨੂੰ ਪਤਾ ਵੀ ਮਜਬੂਰੀ ਬਣ ਗਈ ਲੋਕਾਂ ਦੀ। ਸਿਆਸਤ ਇੰਨੀ ਗੰਧਲੀ ਹੋ ਗਈ, ਝੂਠੀ ਪਰਚਿਆਂ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਇਹਨਾਂ ਲੀਡਰਾਂ ਦੇ ਮਗਰ ਤੁਰਨਾ ਪੈ ਰਿਹਾ।
ਇਹਨਾਂ ਪਾਰਟੀਆਂ ਦੇ ਮਗਰ ਤੁਰਨਾ ਪੈ ਰਿਹਾ ਸਰਕਾਰਾਂ ਦੇ ਖਿਲਾਫ। ਅਤੇ ਆਪਾਂ ਨੂੰ ਇਹ ਲੜਾਈ ਲੜਨ ਦੀ ਲੋੜ ਹੈ। ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਮੇਰੀ ਇੱਕ, ਪੁਲਿਸ ਪ੍ਰਸ਼ਾਸਨ ਨੂੰ ਵੀ ਬਾਈ ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਠੀਕ ਆ, ਇੱਕ D S P S S P rank ਦਾ ਬੰਦਾ ਇੰਨਾ ਪੜ੍ਹਿਆ ਲਿਖਿਆ ਹੁੰਦਾ, ਉਹ ਇੰਨਾ ਮਤਲਬ ਜ਼ਿੰਦਗੀ ਦੇ ਵਿੱਚ ਸਟਰਗਲ ਕਰਕੇ ਨੌਕਰੀ 'ਤੇ ਪਹੁੰਚਦਾ, ਅਤੇ ਉਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਪੜ੍ਹੇ ਅਨਪੜ੍ਹ ਲੀਡਰ ਫੋਨ ਮਾਰ ਮਾਰ ਕੇ ਉਹਨਾਂ 'ਤੇ ਰੋਅਬ ਮਾਰਦੇ। ਬਈ ਤੁਹਾਡੇ ਕੋਲ ਬਹੁਤ ਪਾਵਰ ਹੁੰਦੀ ਹੈ ਬਾਈ, ਜੇ ਤੁਸੀਂ ਇੱਥੋਂ ਜ਼ਮੀਰ ਜਗਾ ਕੇ ਤੁਸੀਂ ਆਪਣੀ ਨੌਕਰੀ ਆਪਦੇ ਦਮ 'ਤੇ ਕਰੋ ਨਾ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਨਾ ਤੁਹਾਨੂੰ ਇਹ ਕੁਛ ਕਰ ਸਕਦੇ ਨੇ। ਤੁਸੀਂ ਆਪਣੀ ਪ੍ਰੋਫਾਈਲ ਬਣਾਓ, ਤੁਸੀਂ ਸਾਰੇ ਆਪਣਾ ਸੋਸ਼ਲ ਮੀਡੀਆ ਯੂਜ਼ ਕਰੋ ਜਿਵੇਂ ਸਿੰਗਰ ਯੂਜ਼ ਕਰਦੇ ਆ। ਤੁਸੀਂ ਲੋਕਾਂ ਨੂੰ ਦੱਸੋ ਵੀ ਹਾਂ ਤੁਹਾਡੇ 'ਤੇ ਇਹ ਕੀ ਦਬਾਅ ਪਾਉਂਦੇ ਆ, ਕੀ ਪ੍ਰੈਸ਼ਰ ਪਾਉਂਦੇ ਆ। ਕੁਛ ਵੀ ਨਹੀਂ ਕਰ ਸਕਦੇ ਲੀਡਰ। ਤੁਸੀਂ ਨੌਕਰੀ ਇਮਾਨਦਾਰੀ ਨਾਲ ਕਰੋ ਬਾਈ। ਇੱਕ S S P, D S P, S H O rank ਦੇ ਅਫਸਰ ਨੇ ਜਿਹੜੇ, ਉਹ ਬਹੁਤ ਪੜ੍ਹੇ ਲਿਖੇ ਅਤੇ ਸੂਝਵਾਨ ਹੁੰਦੇ ਨੇ ਬਾਈ। ਉਹ ਵੀ ਕਹਿੰਦੇ ਨੇ ਵੀ ਅਸੀਂ ਮਜਬੂਰ ਹਾਂ ਵੀ ਯਾਰ ਅਸੀਂ ਕੀ ਕਰੀਏ। ਪਰ ਬਾਈ ਕੁਛ ਨਹੀਂ ਹੁੰਦਾ, ਜ਼ਿੰਦਗੀ ਇੱਕ ਵਾਰ ਮਿਲਦੀ ਆ, ਮੌਤ ਸਭ ਨੂੰ ਆਉਣੀ ਆ, ਕੋਈ ਪੈਸਾ ਆਪਾਂ ਨਾਲ ਨਹੀਂ ਲੈ ਜਾਣਾ। ਇੱਕ ਕਿਰਦਾਰ ਆ ਬੰਦੇ ਦਾ, ਉਹ ਇੱਥੇ ਜਿਉਂਦਾ ਰਹਿੰਦਾ। ਜਿਹੜੇ ਇਮਾਨਦਾਰ ਅਫਸਰ ਨੇ ਉਹਨਾਂ ਨੂੰ ਦੁਨੀਆ ਅੱਜ ਤੱਕ ਯਾਦ ਕਰਦੀ ਆ। ਜਿਹੜੇ ਜਿਨ੍ਹਾਂ ਨੇ ਦਲਪੁਣਾ ਕਰਿਆ, ਪੰਜਾਬ ਨਾਲ ਗੱਦਾਰੀਆਂ ਕੀਤੀਆਂ, ਉਹਨਾਂ ਨੂੰ ਅੱਜ ਵੀ ਬੁੱਚੜ ਦੇ ਨਾਮ ਨਾਲ ਜਾਣਿਆ ਜਾਂਦਾ, ਉਹਨਾਂ ਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਨੇ। ਉਹਨਾਂ ਦੇ ਪਰਿਵਾਰਾਂ ਦਾ ਦੇਖੋ ਕੀ ਹਸ਼ਰ ਹੋਇਆ। ਤੁਸੀਂ ਇੱਕ ਚੀਜ਼ ਸੋਚਿਆ ਕਰੋ ਵੀ ਉੱਤੇ ਪਰਮਾਤਮਾ ਸਾਰਾ ਕੁਝ ਦੇਖ ਰਿਹਾ, ਉਹ ਤੋਂ ਡਰ ਕੇ ਰਹਿਣਾ। ਲੀਡਰ ਜਾਂ ਕਿਸੇ ਹੋਰ ਦੀ ਔਕਾਤ ਨਹੀਂ ਹੁੰਦੀ ਬਾਈ ਤੁਹਾਨੂੰ ਉਹ ਡਰਾ ਲੈਣ। ਇਹ ਗੱਲ ਤੁਹਾਡੀ ਜ਼ਮੀਰ 'ਤੇ ਖੜ੍ਹੀ ਹੁੰਦੀ ਆ ਵੀ ਤੁਸੀਂ ਅਣਖ ਨਾਲ ਨੌਕਰੀ ਕਰਨੀ ਆ। ਜੇ ਤੁਸੀਂ ਬਾਈ ਆਪਣੀ ਆਈ 'ਤੇ ਆ ਜਾਓ ਨਾ, ਪੰਜਾਬ ਬਹੁਤ ਸੁਧਰ ਸਕਦਾ। ਲੀਡਰਾਂ ਦੇ ਹੱਥ ਕੁਛ ਨਹੀਂ, ਸਾਰਾ ਹੱਥ ਪ੍ਰਸ਼ਾਸਨ ਦੇ ਆ। ਜ਼ਮੀਰ ਜਗਾਓ, ਅਣਖ ਨਾਲ ਨੌਕਰੀ ਕਰੋ। ਸੋ ਮੇਰੀ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ ਅਤੇ ਕੱਲ੍ਹ ਨੂੰ ਸਾਰੇ ਭਰਾ ਜ਼ਰੂਰ ਪਹੁੰਚਿਓ, ਸਾਥ ਦਿਓ ਬਾਈ, ਤੁਹਾਡੇ ਸਾਥ ਦੀ ਬਹੁਤ ਲੋੜ ਆ ਹੁਣ। ਧੰਨਵਾਦ।